ਇੱਕ ਇਨਸਾਨ ਦੇ ਇਸ ਦੁਨੀਆ ਤੋਂ ਜਾਣ ਮਗਰੋਂ ਉਸ ਦੇ ਪਰਿਵਾਰ ਦਾ ਕੀ ਹਾਲ ਹੋ ਜਾਂਦਾ ਹੈ, ਆਓ ਇਸ ਬਾਰੇ ਗੱਲ ਕਰਦੇ ਹਾਂ। ਜਿੱਥੇ ਮਾਂ-ਬਾਪ ਦੇ ਜਿਉਂਦੇ ਹੁੰਦਿਆਂ ਉਹਦਾ ਪੁੱਤ ਉਹਨਾਂ ਦੀ ਉਮਰ ਤੋਂ ਪਹਿਲਾਂ ਚਲਾ ਜਾਏ ਤੇ ਉਹਨਾਂ ਮਾਂ-ਬਾਪਾਂ ਦਾ ਕੀ ਹਾਲ ਹੁੰਦਾ ਹੈ, ਇਹ ਬਹੁਤ ਹੀ ਭਿਆਨਕ ਅਤੇ ਦਰਦ ਭਰਾ ਸਮਾਂ ਹੁੰਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਆਪਣੇ ਚੈਨਲ Live Punjabnews ਉੱਤੇ, ਜਿੱਥੇ ਅਸੀਂ ਪੰਜਾਬੀ ਸੰਗੀਤ ਦੀਆਂ ਅਸਲ ਕਹਾਣੀਆਂ ਸੁਣਾਉਂਦੇ ਹਾਂ। ਅੱਜ ਗੱਲ ਕਰਾਂਗੇ ਰਾਜਵੀਰ ਰੰਧਾਵਾ ਦੀ ਫੈਮਿਲੀ ਬਾਰੇ ਅਤੇ ਉਸ ਦੇ ਬੱਚਿਆਂ ਅਤੇ ਉਸ ਦੀ ਪਤਨੀ ਬਾਰੇ। ਗਾਇਕ ਰਾਜਵੀਰ ਜਵੰਦਾ ਅੱਜ ਭਾਵੇਂ ਸਾਡੇ ਵਿੱਚ ਸਰੀਰਕ ਤੌਰ ਤੇ ਨਾਲ ਨਹੀਂ ਹਨ, ਪਰ ਉਹਨਾਂ ਦੀ ਆਵਾਜ਼ ਹਮੇਸ਼ਾ ਜ਼ਿੰਦਾ ਰਹੇਗੀ। ਅਸੀਂ ਉਹਨਾਂ ਦੇ ਸੁਪਨਿਆਂ, ਹਿੱਟ ਗੀਤਾਂ ਅਤੇ ਫਿਲਮੀ ਸਫ਼ਰ ਦੀ ਗੱਲਾਂ ਤਾਂ ਅਕਸਰ ਕਰਦੇ ਰਹਿੰਦੇ ਹਾਂ, ਪਰ ਇੱਕ ਪੱਖ ਅਜਿਹਾ ਵੀ ਹੈ ਜੋ ਹਮੇਸ਼ਾ ਲਾਈਮਲਾਈਟ ਤੋਂ ਦੂਰ ਰਿਹਾ ਹੈ, ਉਹ ਹੈ ਉਹਨਾਂ ਦਾ ਪਰਿਵਾਰ। ਅੱਜ ਅਸੀਂ ਉਸ ਸ਼ੇਰਨੀ ਦੀ ਗੱਲ ਕਰਾਂਗੇ ਜੋ ਪਰਦੇ ਪਿੱਛੇ ਰਹਿ ਕੇ ਜਵੰਦਾ ਸਾਹਿਬ ਦੀ ਹਰ ਮਜ਼ਬੂਤੀ ਸੀ, ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਅਤੇ ਉਹਨਾਂ ਦੇ ਦੋ ਬੱਚੇ ਹਿੰਮਤ ਕੌਰ ਅਤੇ ਦਿਲਾਵਰ ਸਿੰਘ, ਜੋ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਰਾਜਵੀਰ ਜਵੰਦਾ ਨੇ ਆਪਣੀ ਨਿੱਜੀ ਜ਼ਿੰਦਗੀ ਨੂੰ ਹਮੇਸ਼ਾ ਬਹੁਤ ਨਿੱਜੀ ਰੱਖਿਆ। ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਨੇ ਵੀ ਮੀਡੀਆ ਦੀ ਚਕਾਚੌਂਧ ਤੋਂ ਦੂਰ ਰਹਿਣਾ ਪਸੰਦ ਕੀਤਾ। ਉਹ ਖੁਦ ਇੱਕ ਪ੍ਰਾਈਵੇਟ ਸੈਕਟਰ ਵਿੱਚ ਕੰਮ ਕਰਦੇ ਸਨ, ਪਰ ਦੋਸਤਾਂ ਮਿੱਤਰਾਂ ਅਨੁਸਾਰ ਅਸ਼ਵਿੰਦਰ ਕੌਰ ਹੀ ਉਹ ਭਾਵਨਾਤਮਕ ਸਹਾਰਾ ਸਨ ਜਿਸ ਨੇ ਪੁਲਿਸ ਦੀ ਨੌਕਰੀ ਛੱਡ ਕੇ ਗਾਇਕੀ ਵਿੱਚ ਆਉਣ ਦੇ ਰਾਜਵੀਰ ਦੇ ਵੱਡੇ ਫੈਸਲੇ ਵਿੱਚ ਉਹਨਾਂ ਦਾ ਸਾਥ ਦਿੱਤਾ। ਉਹ ਹਰ ਮੁਸ਼ਕਿਲ ਵਿੱਚ ਉਹਨਾਂ ਦੇ ਨਾਲ ਖੜ੍ਹੇ ਰਹੇ। ਸਟਾਰਡਮ ਦੇ ਉਤਾਰ ਚੜ੍ਹਾਅ ਵਿੱਚ ਉਹਨਾਂ ਨੂੰ ਜ਼ਮੀਨ ਨਾਲ ਜੋੜ ਕੇ ਰੱਖਿਆ। ਉਹਨਾਂ ਦਾ ਰਿਸ਼ਤਾ ਸਿਰਫ ਪਤੀ ਪਤਨੀ ਦਾ ਨਹੀਂ, ਸਗੋਂ ਸਭ ਤੋਂ ਚੰਗੇ ਦੋਸਤਾਂ ਦਾ ਸੀ। ਰਾਜਵੀਰ ਜੀ ਦੀ ਪਤਨੀ ਨੇ ਉਹਨਾਂ ਨੂੰ ਹਮੇਸ਼ਾ ਇਮੋਸ਼ਨਲੀ ਤੇ ਮੈਂਟਲੀ ਸਪੋਰਟ ਵੀ ਕੀਤਾ। ਹਰ ਕੋਈ ਚਾਹੁੰਦਾ ਹੈ ਕਿ ਉਹਦੀ ਪਤਨੀ ਉਹਦੇ ਸੰਘਰਸ਼ ਵਿੱਚ ਉਹਦਾ ਸਾਥ ਦੇਵੇ ਤੇ ਰਾਜਵੀਰ ਵੀ ਬਹੁਤ ਖੁਸ਼ਨਸੀਬ ਸੀ ਕਿ ਉਹਨਾਂ ਨੂੰ ਵੀ ਇਹੋ ਜਿਹੀ ਪਤਨੀ ਮਿਲੀ ਸੀ। ਰਾਜਵੀਰ ਜਵੰਦਾ ਦੋ ਪਿਆਰੇ ਬੱਚਿਆਂ ਦੇ ਪਿਤਾ ਵੀ ਸਨ, ਬੇਟੀ ਹਿੰਮਤ ਕੌਰ ਅਤੇ ਬੇਟਾ ਦਿਲਾਵਰ ਸਿੰਘ। ਜਵੰਦਾ ਜਦੋਂ ਵੀ ਆਪਣੇ ਪਰਿਵਾਰ ਬਾਰੇ ਗੱਲ ਕਰਦੇ ਸਨ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਖਾਸ ਚਮਕ ਹੁੰਦੀ ਸੀ। ਸਫਲਤਾ ਦੀ ਉਚਾਈ ਤੇ ਹੋਣ ਦੇ ਬਾਵਜੂਦ ਉਹਨਾਂ ਲਈ ਸਭ ਤੋਂ ਪਹਿਲਾਂ ਉਹਨਾਂ ਦੇ ਬੱਚਿਆਂ ਦੀ ਖੁਸ਼ੀ ਸੀ। ਇਹ ਬੱਚੇ ਅਜੇ ਇੰਨੇ ਛੋਟੇ ਹਨ ਕਿ ਉਹਨਾਂ ਨੂੰ ਆਪਣੇ ਪਿਤਾ ਦੀ ਅਚਾਨਕ ਗੈਰ ਮੌਜੂਦਗੀ ਦਾ ਅਹਿਸਾਸ ਪੂਰੀ ਤਰ੍ਹਾਂ ਨਹੀਂ ਹੋ ਸਕਦਾ, ਪਰ ਇਸ ਘੜੀ ਵਿੱਚ ਉਹਨਾਂ ਨੂੰ ਆਪਣੀ ਮਾਂ ਦੀ ਬਹੁਤ ਜ਼ਿਆਦਾ ਲੋੜ ਹੈ, ਜੋ ਕਿ ਇੱਕੋ ਸਮੇਂ ਪਿਤਾ ਅਤੇ ਮਾਂ ਦੀ ਭੂਮਿਕਾ ਨਿਭਾਉਣ ਲਈ ਮਜਬੂਰ ਹੈ। ਜਿਸ ਦਿਨ ਇਹ ਦੁਖਦ ਹਾਦਸਾ ਹੋਇਆ, ਉਸ ਦਿਨ ਦੀ ਇੱਕ ਗੱਲਬਾਤ ਹੈ ਜੋ ਹਰ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਲੈ ਆਉਂਦੀ ਹੈ। ਰਾਜਵੀਰ ਜਵੰਦਾ ਆਪਣੇ ਮੋਟਰਸਾਈਕਲ ਤੇ ਸ਼ਿਮਲਾ ਜਾ ਰਹੇ ਸਨ, ਜਦੋਂ ਉਹਨਾਂ ਦੀ ਪਤਨੀ ਨੇ ਬਾਰ-ਬਾਰ ਮਿੰਨਤਾਂ ਕੀਤੀਆਂ ਕਿ ਉਹ ਉਸ ਦਿਨ ਸਫ਼ਰ ਤੇ ਨਾ ਜਾਣ, ਪਰ ਆਪਣੇ ਸ਼ੌਕ ਦੇ ਅੱਗੇ ਰਾਜਵੀਰ ਨੇ ਆਪਣੀ ਪਤਨੀ ਦੀ ਗੱਲ ਨਹੀਂ ਸੁਣੀ। ਉਹਨਾਂ ਨੂੰ ਜਲਦੀ ਵਾਪਸ ਆਉਣ ਦਾ ਭਰੋਸਾ ਦਿੱਤਾ। ਉਹ ਆਖਰੀ ਫੋਨ ਕਾਲ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਗੱਲਬਾਤ ਸਾਬਿਤ ਹੋਈ। ਪਤਨੀ ਦਾ ਡਰ ਸੱਚ ਹੋ ਗਿਆ ਅਤੇ ਇਸ ਘਟਨਾ ਨੇ ਇਸ ਪਿਆਰੇ ਪਰਿਵਾਰ ਨੂੰ ਉਮਰ ਭਰ ਦਾ ਦਰਦ ਦੇ ਦਿੱਤਾ। ਰਾਜਵੀਰ ਜਵੰਦਾ ਦੀ ਅੰਤਿਮ ਵਿਦਾਈ ਮੌਕੇ ਉਹਨਾਂ ਦੇ ਬੱਚਿਆਂ ਅਤੇ ਪਤਨੀ ਦਾ ਦਰਦ ਬਿਆਨ ਕਰਨਾ ਮੁਸ਼ਕਿਲ ਸੀ। ਜਦੋਂ ਉਹਨਾਂ ਦੇ ਛੋਟੇ ਬੱਚੇ ਨੇ ਚਿਤਾ ਨੂੰ ਅਗਨੀ ਦਿੱਤੀ ਤਾਂ ਹਰ ਕੋਈ ਰੋ ਪਿਆ। ਇਹ ਇੱਕ ਅਜਿਹਾ ਦ੍ਰਿਸ਼ ਸੀ ਜਿਸ ਨੂੰ ਦੇਖ ਕੇ ਪੂਰਾ ਪੰਜਾਬ ਭਾਵੁਕ ਹੋ ਗਿਆ। ਉਹ ਅੱਜ ਭਾਵੇਂ ਸਾਡੇ ਵਿੱਚ ਨਹੀਂ ਸਨ, ਪਰ ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਨੇ ਹੁਣ ਆਪਣੇ ਦੋਵੇਂ ਬੱਚਿਆਂ ਲਈ ਮਜ਼ਬੂਤੀ ਦਾ ਉਹ ਬੁਰਜ ਬਣਾ ਦਿੱਤਾ ਜੋ rajveerjawanda ਨੇ ਬਣਨਾ ਸੀ। rajveerjawanda ਦੀ ਪਤਨੀ ਨੂੰ ਇੱਕ ਇਹੋ ਜਿਹਾ ਦਰਦ ਮਿਲਿਆ ਜਿਹੜਾ ਉਹ ਕਦੇ ਵੀ ਸਾਰੀ ਉਮਰ ਨਹੀਂ ਭੁੱਲ ਪਾਊਗੀ ਤੇ ਉਹਨਾਂ ਦੇ ਮਾਂ-ਬਾਪ ਅੱਜ ਜਿਉਂਦੇ ਜੀ ਮਰ ਗਏ, ਕਿਉਂਕਿ ਜਦੋਂ ਮਾਂ-ਬਾਪ ਦੇ ਹੁੰਦੇ ਉਹਨਾਂ ਦੇ ਬੱਚੇ ਉਹਨਾਂ ਤੋਂ ਪਹਿਲਾਂ ਤੁਰ ਜਾਣ, ਆ ਮਾਂ-ਬਾਪ ਲਈ ਬਹੁਤ ਹੀ ਭਿਆਨਕ ਸਮਾਂ ਹੁੰਦਾ ਹੈ। ਕੋਈ ਵੀ ਮਾਂ-ਬਾਪ ਆ ਨਹੀਂ ਚਾਹੁੰਦਾ ਕਿ ਉਹਨਾਂ ਦੇ ਬੱਚੇ ਉਹਨਾਂ ਤੋਂ ਪਹਿਲਾਂ ਤੁਰ ਜਾਣ ਤੇ ਉਹਨਾਂ ਦੀ ਚਿਤਾ ਨੂੰ ਉਹਨਾਂ ਨੂੰ ਅਰਥੀ ਦੇਣੀ ਪਵੇ। ਆ ਸਮਾਂ ਰਾਜਵੀਰ ਦੇ ਪਰਿਵਾਰ ਲਈ ਬਹੁਤ ਹੀ ਮਾੜਾ ਸਮਾਂ ਹੈ ਤੇ ਰੱਬ ਇਹੋ ਜਿਹਾ ਸਮਾਂ ਕਿਸੇ ਵੀ ਦੁਸ਼ਮਣ ਨੂੰ ਨਾ ਦਿਖਾਵੇ। ਅਸੀਂ ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਇਸ ਪਰਿਵਾਰ ਨੂੰ ਇਹ ਵੱਡਾ ਘਾਟਾ ਸਹਿਣ ਕਰਨ ਦੀ ਤਾਕਤ ਬਖਸ਼ਣ। ਆਓ ਸਾਰੇ ਮਿਲ ਕੇ ਇਸ ਪਰਿਵਾਰ ਲਈ ਅਰਦਾਸ ਕਰੀਏ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਅਤੇ ਇਸ ਪਰਿਵਾਰ ਲਈ ਅਰਦਾਸ ਕਰਨਾ।